You are AM. आप बेटा कर रहे हो अपनी ਵਿਜ਼ਿਟਸ ਐਜ਼ ਪਰ ਸ਼ਡਿਊਲ?
ਹਾਂਜੀ।
ਚਲੋ, ਤੁਹਾਡੀ ਮੈਂ ਦੇਖਿਆ ਰਿਪੋਰਟ ਤੇ ਤੁਹਾਨੂੰ ਮੈਮ ਨੇ ਸਾਈਨ ਕਰਾਣੇ ਨੇ, ਉਹ ਕਰ ਲਿਆ ਵੈਸੇ ਨਹੀਂ? ਉੱਥੇ ਨਾ ਤੁਹਾਡੇ ਬੇਟਾ ਉਸ 'ਚ ਨਾ ਥੋੜੇ ਫਲਾਸ ਸੀ। I just want ਕਿ ਉਸ 'ਚ ਉਹਨੂੰ ਠੀਕ ਕਰ ਲੈਣ, ਫਿਰ ਮੈਂ ਤੁਹਾਡੇ ਸਾਈਨ ਕਰ, ਠੀਕ ਹੈ? ਕਰਵਾ ਲਿਓ, ਕਰ ਲਿਓ ਹੋਏਗਾ ਅਪਡੇਟ, ਜਾ ਕੇ ਪੁੱਛ ਲਿਓ, ਥੋੜਾ ਜਿਹਾ ਹੀ ਐਡ ਕਰਨਾ ਸੀ ਉਹਨਾਂ ਨੇ। ਹਾਂ ਬੇਟਾ।
ਹਾਂਜੀ।
RTPCR lab ਕੌਣ ਸੀ ਹੈ?
ਉੱਪਰ ਹੈ ਮੈਡਮ।
ਤੁਹਾਡੀ ਫੰਕਸ਼ਨਲ ਹੈ ਉਹ?
ਹਾਂਜੀ, ਹਾਂ, ਫੰਕਸ਼ਨ ਹੈ ਮੈਡਮ।
ਸੋਚ ਸਮਝ ਕੇ ਬੋਲ ਰਹੇ ਹੋ। ਕੀ ਕਰ ਰਹੇ ਹੋ ਉਸ 'ਚ ਟੈਸਟ?
ਡਾਕਟਰ ਸਰਬਜੋਤ ਬਾਹਰ ਬੈਠੇ ਫਲੂ
ਉਹ ਤਾਂ ਹੁਣ ਹੋ ਨਹੀਂ ਰਹੇ।
ਮੈਮ, ਹੋ ਰਹੇ, ਮਤਲਬ ਥੋੜੇ ਜਿਹੇ ਹੋ ਰਹੇ ਆ, ਜ਼ਿਆਦਾ ਨਹੀਂ ਹੋ ਰਹੇ।
बाकी इनकी सर्विसेज ले लो। कहाँ है गगन?
ਡਾਕਟਰ ਸਰਬਜੋਤ ਨੇ ਬਾਹਰ ਇੰਚਾਰਜ, RTPCR lab ਦੇ ਇੰਚਾਰਜ, ਬਾਹਰ ਫਲੂ ਕਾਰਨਰ ਤੇ ਬੈਠੇ ਹੋਏ।
और कर लो आप काम जब आगे होने नहीं तो you have those vials and all test kits हैं ਕਿ ਨਹੀਂ ਹੈ ਤੁਹਾਡੇ ਕੋਲ? RTPCR ਵਾਲੇ ਬੰਦੇ ਜੇ ਇਹਨਾਂ ਦਾ ਉੱਥੇ ਕੰਮ ਨਹੀਂ ਹੋਣਾ ਤੇ ਇਹਨਾਂ ਦੀ ਲੈਬ ਵੈਸੇ ਹੀ।
मैम, आज आपने सिविल हॉस्पिटल का दौरा किया। कल आपको एक परेशानी अभी काफ़ी बताई थी, आज आपने दौरा करके देखा होगा, क्या देखा है आपने इस सिविल अस्पताल में?
ਹਾਂਜੀ, ਮੈਂ ਜੁਆਇਨ ਕਰਨ ਤੋਂ ਬਾਅਦ ਅੱਜ ਇੱਥੇ ਸਿਵਲ ਹਸਪੀਟਲ ਦੀ OPD premises ਦਾ ਦੌਰਾ ਕੀਤਾ ਅਤੇ ਇੱਥੇ ਮੈਂ ਪਾਇਆ ਕਿ ਚਲੋ ਥੋੜ੍ਹੀ ਜਿਹੀ ਸਾਡੀ ਕਮੀਆਂ ਹੈਗੀਆਂ, ਜਿਹਨੂੰ ਕਿ ਅਸੀਂ SMO ਜਿਹੜੇ ਇੱਥੇ ਦੇ ਹੈਗੇ ਆ, ਉਹਨਾਂ ਨਾਲ ਮੇਰੀ ਗੱਲ ਹੋਈ ਹੈ ਅਤੇ ਆਪਣੇ ਮੈਟਰਨ ਵੀ ਹੈਗੇ ਨਾਲ, ਰਾਊਂਡ 'ਚ ਵੀ ਸੀਗੇ, DMC ਵੀ ਆਪਣੇ ਰਾਊਂਡ 'ਚ ਸੀਗੇ ਔਰ ਜਿਹੜਾ ਸੈਨੀਟੇਸ਼ਨ ਵਾਲਾ ਕੰਟਰੈਕਟਰ ਹੈ, ਉਹ ਵੀ ਸਾਡੇ ਇੱਥੇ ਸੀਗਾ ਅਤੇ ਅਸੀਂ ਗੱਲ ਕੀਤੀ ਹੈ। ਕੁਛ ਸਫਾਈ ਨੂੰ ਲੈ ਕੇ ਮੈਨੂੰ ਲੱਗਿਆ ਕਿ ਥੋੜ੍ਹੀ ਜਿਹੀ ਕਮੀ ਹੈ, ਜਿਹੜੀ ਕਿ ਇਹਨਾਂ ਨੇ ਮੈਨੂੰ ਇਹ ਅਸ਼ੋਰੈਂਸ ਦਿੱਤੀ ਹੈ ਕਿ ਉਹਨੂੰ ਆਪਾਂ 2-3 ਦਿਨ 'ਚ ਪੂਰਾ ਠੀਕ ਕਰ ਦੇਣਗੇ, ਠੀਕ ਹੈ। ਔਰ ਬਾਕੀ ਇਹ ਮੈਂ ਦੇਖਿਆ ਕਿ ਥੋੜ੍ਹੀ ਜਿਹੀ ਬਿਲਡਿੰਗ ਵੀ ਪੁਰਾਣੀ ਹੈ ਅਤੇ ਇਸ ਕਰਕੇ ਥੋੜ੍ਹੀ ਇਨਫਰਾਸਟਰਕਚਰ ਕਰਕੇ ਪ੍ਰੋਬਲਮ ਆ ਰਹੀ ਹੈ। ਬਿਲਡਿੰਗ ਪੁਰਾਣੀ ਹੋਣ ਕਰਕੇ ਬਿਲਡਿੰਗ ਨੂੰ ਕੁਛ ਰਿਪੇਅਰ ਦੀ ਲੋੜ ਹੈ, ਵਾਈਟ ਵਾਸ਼ ਦੀ ਲੋੜ ਹੈ ਔਰ ਕਾਫੀ ਰੈਨੋਵੇਸ਼ਨ, ਖਿੜਕੀਆਂ ਵਗੈਰਾ ਮੈਂ ਦੇਖੀਆਂ ਕਾਫੀ ਪੁਰਾਣੀ ਹੈ, ਬੰਦ ਨਹੀਂ ਹੁੰਦੀ, ਕਈ ਟੁੱਟੀਆਂ ਹੋਈਆਂ ਐਂਡ ਉਹ ਵੀ ਮੇਰੀ ਗੱਲ ਹੋ ਗਈ ਹੈ ਅਤੇ SMO ਨੇ ਅਪਰਾਈਜ਼ ਕੀਤਾ ਹੈ ਕਿ PHSC ਦੇ ਨਾਲ ਇਹਦੀ ਮਨਜ਼ੂਰੀ ਮਿਲ ਗਈ ਹੋਈ ਹੈ for repair and renovation and ਉਹਨਾਂ ਨੇ ਟੈਂਡਰਿੰਗ ਕਰਕੇ ਇਹਨਾਂ ਨੂੰ ਸ਼ੁਰੂ ਕਰ ਦੇਣਾ ਕੰਮ। ਅਤੇ ਹਾਂਜੀ।
ਮੈਮ, ਇੱਕ ਹੋਰ ਸੀਗਾ, ਇੱਥੇ ਜਿਹੜੇ ਸਕੈਨਿੰਗ ਵਗੈਰਾ ਹੋ ਰਹੀ ਜਿਹੜੀ ਪ੍ਰੈਗਨੈਂਸੀ ਲੇਡੀ ਦੀ, ਉਹ ਕੁਝ ਇਸ ਤਰ੍ਹਾਂ ਦੀਆਂ ਲੇਡੀਜ਼ ਹੈਗੀਆਂ ਜਿਨ੍ਹਾਂ ਦੀ ਕੋਈ ਸਕੈਨ ਵਗੈਰਾ ਬਾਹਰੋਂ ਕਰਾਉਣੀ ਪੈ ਰਹੀ ਹੈ ਉਹਨਾਂ ਨੂੰ।
ਹਾਂਜੀ। ਹਾਂਜੀ।
ਕੀ ਪ੍ਰੋਬਲਮ ਉਹਨਾਂ ਨੂੰ?
ਹਾਂਜੀ, ਉਹ ਮੈਂ ਅੱਜ ਦੇਖਿਆ, ਇੱਥੇ ਐਕਚੁਅਲੀ ਰੇਡੀਓਲੋਜਿਸਟ ਦੀ ਪੋਸਟ ਵੇਕੈਂਟ ਹੈ ਅਤੇ ਇਹ ਸਕੈਨ ਵੈਸੇ ਰੇਡੀਓਲੋਜਿਸਟ ਕਰਦਾ ਤੇ ਐਂਟੀਨੇਟਲ ਸਕੈਨ 'ਚ ਵੀ ਜਿਵੇਂ ਲੈਵਲ 2 ਸਕੈਨਸ ਹੈ, ਉਹ ਤੇ ਰੇਡੀਓਲੋਜਿਸਟ ਹੀ ਦੇ ਦੁਆਰਾ ਕਰਾਣੀ ਬੈਟਰ ਹੁੰਦੀ ਹੈ, ਪਰ ਇੱਥੇ ਅਸੀਂ ਡੈਪੂਟੇਸ਼ਨ ਤੇ ਇੱਕ ਸੋਨੋਲੋਜਿਸਟ ਜਿਹੜੇ ਹੁੰਦੇ ਆ, ਜਿਨ੍ਹਾਂ ਨੇ ਕਿ ਇੱਕ 6 ਮੰਥਸ ਦੀ ਟ੍ਰੇਨਿੰਗ ਕੀਤੀ ਹੁੰਦੀ ਹੈ, ਉਹਦੀ ਡਿਊਟੀ ਇੱਥੇ ਲੱਗੀ ਹੋਈ ਹੈ ਨਿਹਾਲ ਸਿੰਘ ਵਾਲਾ ਤੋਂ। ਉੱਥੇ ਵੀ ਕਰਦਾ, ਉੱਥੇ ਵੀ ਕੋਈ ਮੈਨ ਪਾਵਰ ਨਹੀਂ ਹੈ, 3 ਦਿਨ ਇੱਥੇ ਆ ਰਿਹਾ ਔਰ ਜਲਦੀ ਐਂਟੀਨੇਟਲ ਸਕੈਨਸ ਇੱਥੇ ਸ਼ੁਰੂ ਹੋ ਜਾਣਗੀਆਂ ਤੇ ਇਹ ਵੀ ਤੁਹਾਡੀ ਪ੍ਰੋਬਲਮ ਹੱਲ ਹੋ ਜਾਏਗੀ।
ਮੈਡੀਸਿਨ ਡਾਕਟਰ ਅਤੇ ENT doctor ਦੀ ਪੋਸਟ ਲੰਬੇ ਸਮੇਂ ਤੋਂ
ਲੰਬੇ ਖਾਲੀ ਹੈ, ਹਾਂਜੀ, ਕੋਈ ਗੱਲ ਨਹੀਂ, ਇਹ ਇਸ਼ੂ ਵੀ ਅਸੀਂ ਸਰਕਾਰ ਨਾਲ ਲੈਣਗੇ। ਅਸੀਂ ਇਹਨੂੰ ਲੈ ਕੇ ਕਮੀਆਂ ਨੂੰ ਜਿਹੜੀ ਹੈਗੀ ਹੈ ਲਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਛੇਤੀ ਤੋਂ ਛੇਤੀ ਸਾਡੀ ਪੋਸਟ ਭਰੀਆਂ ਜਾਣ।
ਸਿਹਤ ਮੰਤਰੀ ਬਲਬੀਰ ਸਿੰਘ ਜੀ, ਇੱਕ ਮਿੰਟ, ਸਿਹਤ ਮੰਤਰੀ ਬਲਬੀਰ ਸਿੰਘ ਜੀ ਵੀ ਪਿਛਲੇ ਸਾਲ ਵੀ ਇਹਨਾਂ ਨੇ ਇੱਥੇ ਹਸਪੀਟਲ ਦਾ ਦੌਰਾ ਕੀਤਾ ਸੀ। ਉਦੋਂ ਵੀ ਇਹ ਕਹਿ ਕੇ ਗਏ ਸੀਗੇ ਵੀ ਇਹ ਵੈਂਟੀਲੇਟਰ ਵਗੈਰਾ ਸਾਰਾ ਇਹ ਅਰੇਂਜ ਕਰਾ ਕੇ ਦੇਵਾਂਗੇ। ਉਹ ਹਜੇ ਤੱਕ ਉਹ ਵਾਅਦੇ ਪੂਰੇ ਨਹੀਂ ਕੀਤੇ ਗਏ, ਪਰ ਹਜੇ ਤੱਕ ਕੋਈ ਵੈਂਟੀਲੇਟਰ ਦੀ ਸੁਵਿਧਾ ਨਹੀਂ, ਉਹ ਬਾਹਰੋਂ ਭੇਜਣੇ ਪੈਂਦੇ ਮਰੀਜ਼।
ਕੋਈ ਗੱਲ ਨਹੀਂ ਜੀ, ਜੇ ਸਰ ਨੇ ਇਹ ਕੀਤਾ ਸੀ, ਕੋਈ ਗੱਲ ਨਹੀਂ। ਅਸੀਂ ਵੀ ਐਕਚੁਅਲੀ ਵੈਂਟੀਲੇਟਰ ਲਈ ਸਾਨੂੰ ਇੱਕ ICU ਦੀ ਲੋੜ ਹੁੰਦੀ ਹੈ ਤੇ ਇੱਕ ICU ਇੱਕ ਆਪਣਾ ਕ੍ਰਿਟੀਕਲ ਕੇਅਰ ਬਲਾਕ ਤੇ ਇੱਥੇ ਬਣ ਰਿਹਾ ਹੈ, ਉਹ ਮੈਂ ਸਾਈਟ ਵੀ ਵਿਜ਼ਿਟ ਕੀਤੀ ਹੈ ਔਰ ਇੱਕ IPHL lab ਦੀ ਵੀ ਆ ਗਈ ਹੈ। ਉਹ critical care block is also just like an ICU ਔਰ 50 ਬੈਡਡ ਬਣ ਰਿਹਾ। ਠੀਕ ਹੈ ਜੀ।
ਜੇ ਸਫਾਈ ਸੁਵਿਧਾ ਨੂੰ ਦੇਖਦੇ ਹੁੰਦੇ ਆਪਾਂ ਉਹਨਾਂ ਨੂੰ ਪੁੱਛੀਦਾ ਤੇ ਉਹ ਕਹਿੰਦੇ ਜੀ ਸਾਨੂੰ ਤਾਂ ਤਨਖਾਹਾਂ ਨਹੀਂ ਮਿਲਦੀਆਂ, ਅਸੀਂ ਤਾਂ ਤਾਂ ਅਣਗਹਿਲੀ ਕਰਦੇ ਸੀਗੇ ਤੇ ਫਿਰ ਜਿੰਨਾ ਚਿਰ ਸਾਨੂੰ ਨਹੀਂ ਤਨਖਾਹ ਮਿਲੇਗੀ, ਅਸੀਂ ਤਾਂ ਇਸ ਤਰ੍ਹਾਂ ਹੀ ਕੰਮ ਕਰਾਂਗੇ।
ਪਿਛਲੇ 6 ਮਹੀਨੇ ਤੋਂ ਉਹਨਾਂ ਨੂੰ ਵੇਤਨ ਨਹੀਂ ਮਿਲਿਆ।
ਕੋਈ ਗੱਲ ਨਹੀਂ, ਇਹ ਇਸ਼ੂ ਵੀ ਮੇਰੇ ਧਿਆਨ 'ਚ ਹੈਗਾ। ਮੈਂ SMO ਦੇ ਨਾਲ ਵਰਕਆਊਟ ਕਰ ਰਹੀ ਹਾਂ। ਇਹਨਾਂ ਦੇ ਸ਼ਾਇਦ ਖਰਚੇ ਸ਼ਾਇਦ ਇਹਨਾਂ ਦੇ ਜ਼ਿਆਦਾ ਹੈ ਔਰ ਇਹਨਾਂ ਕੋਲ ਜਿਹੜੇ ਯੂਜ਼ਰ ਚਾਰਜਿਸ ਕਲੈਕਟ ਹੁੰਦੇ ਆ, ਉਹ ਸ਼ਾਇਦ ਘੱਟ ਹੈਗੇ ਆ, ਇਸ ਕਰਕੇ ਇਹਨਾਂ ਨੂੰ ਇਹ ਪ੍ਰੋਬਲਮ ਆ ਰਹੀ ਹੈ। ਪਰ ਫਿਰ ਵੀ ਅਸੀਂ ਸਾਰੇ ਅਕਾਊਂਟਸ ਨੂੰ ਦੇਖ ਕੇ ਔਰ ਅਸੀਂ ਇਹਨੂੰ ਵਰਕਆਊਟ ਕਰਾਂਗੇ। ਤਨਖਾਹਾਂ ਤੇ ਅਸੀਂ ਪ੍ਰਾਇਓਰਿਟੀ ਬਣਾਵਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਹਰ ਮਹੀਨੇ ਤਨਖਾਹ ਟਾਈਮ ਸਿਰ ਮਿਲੇ।
ਕਾਫੀ ਸਿਰ ਦੇ ਮਰੀਜ਼ਾਂ ਨੂੰ ਦੇਖਿਆ ਗਿਆ ਦਵਾਈਆਂ ਵੀ ਬਾਹਰੋਂ ਮੈਡੀਸਨ ਲੈ ਕੇ ਜਾਣੀਆਂ ਪੈਂਦੀਆਂ ਮਰੀਜ਼ਾਂ।
ਇਹ ਗੱਲ ਵੀ ਮੇਰੀ ਹੋ ਗਈ ਹੈ SMO ਦੇ ਨਾਲ। ਮੈਂ ਉਹਨਾਂ ਨੂੰ ਕਹਿਤਾ ਹੈ ਕਿ ਕੋਈ ਵੀ ਪੇਸ਼ੈਂਟ the out of pocket expenditure ਨਹੀਂ ਹੋਣਾ ਚਾਹੀਦਾ। ਮੈਡੀਸਨ ਸਾਨੂੰ ਗਵਰਨਮੈਂਟ ਦੇ ਰਹੀ ਹੈ, 280 ਮੈਡੀਸਨ ਸਾਡੇ ਕੋਲ EDL list ਹੈ ਔਰ ਜਿਹੜੀ ਮੈਡੀਸਿਨਸ ਨਹੀਂ ਅਵੇਲੇਬਲ ਹੁੰਦੀ, ਉਹਦੇ ਲਈ ਗਵਰਨਮੈਂਟ ਸਾਨੂੰ ਬਜਟ ਦਿੰਦੀ ਹੈ।
ਮੈਮ, ਜਿਹੜੇ ਐਮਰਜੈਂਸੀ ਰਾਤ ਨੂੰ ਪੇਸ਼ੈਂਟ ਆਉਂਦੇ ਆ ਤੇ ਇੱਥੇ ਐਮਰਜੈਂਸੀ ਦੇ ਵਿੱਚ ਨਾ ਉਹਨਾਂ ਕੋਲ ਕੋਈ ਦਸਤਾਨੇ ਹੁੰਦੇ, ਨਾ ਕੋਈ ਟਾਂਕੇ ਲਾਉਣ ਵਾਲੀਆਂ ਸੂਈਆਂ ਵਗੈਰਾ, ਧਾਗੇ ਵਗੈਰਾ, ਜੋ ਵੀ ਉਹ ਮਰੀਜ਼ਾਂ ਨੂੰ ਕਹਿੰਦੇ ਆ ਵੀ ਲੈ ਕੇ ਆਓ ਬਾਹਰੋਂ।
ਕੋਈ ਗੱਲ ਨਹੀਂ, ਇਹ ਵੀ SMO ਜੀ ਵੀ ਇੱਥੇ ਬੈਠੇ ਹੋਏ ਆ, ਇਹ ਆਪਾਂ ਇਹਨੂੰ ਦੇਖਾਂਗੇ। ਜੋ ਕੁਝ ਸਾਡੇ ਤੋਂ ਪੋਸੀਬਲ ਹੋਏਗਾ ਬਜਟ 'ਚ ਇਹ ਪਰਚੇਜ਼ ਕਰਨਗੇ, ਜੇ ਨਹੀਂ ਆ ਰਹੇ ਉੱਪਰੋਂ ਸਾਨੂੰ ਵੇਅਰ ਹਾਊਸ ਤੋਂ, ਔਰ ਜੇ ਸਾਨੂੰ ਹੋਰ ਬਜਟ ਦੀ ਲੋੜ ਹੈ ਤੇ ਅਸੀਂ ਗਵਰਨਮੈਂਟ ਤੋਂ ਬਜਟ ਮੰਗ ਲਾਂਗੇ। ਸਾਡੀ VC 'ਚ ਉਹਨਾਂ ਨੇ ਕਿਹਾ ਕਿ ਕੋਈ ਪ੍ਰੋਬਲਮ ਨਹੀਂ ਹੈ, ਪੇਸ਼ੈਂਟ ਬਾਹਰੋਂ ਨਹੀਂ ਲੈ ਕੇ ਆਏਗਾ ਕੁਝ ਵੀ। ਠੀਕ ਹੈ।